ਇਸ ਸਾਲ ਝੋਨੇ ਦੇ ਝਾੜ ਕਾਫੀ ਘਟੇ ਹੈ ਪਿਛਲੇ ਸਾਲ ਦੇ ਮੁਕਾਬਲੇ। ਜਿਹੜੀ ਕਿਸਮ ਪਿਛਲੇ ਸਾਲ ਪਚਾਸੀ ਮਣ, ਨੱਬੇ ਮਣ, ਪਚਾਨਵੇਂ, ਸੌ ਤੱਕ ਵੀ ਕ੍ਰੋਸ ਕਰ ਗਈ, ਉਹ ਕਿਸਮ ਇਸ ਸਾਲ ਜੇ ਉਹ ਪਿਛਲੇ ਸਾਲ ਸੌ ਮਣ ਸੀ, ਇਸ ਵਾਰ ਹੱਦ ਅੱਸੀ ਮਣ ਰਹੀ ਹੈ। ਨਵੀਆਂ ਕਿਸਮਾਂ ਕਿਸਾਨ ਭਰਾਵਾਂ ਨੇ ਲਾਈਆਂ, ਪੀ ਆਰ ਇੱਕ ਸੌ ਇਕੱਤੀ ਲਾਈ, ਸਭ ਤੋਂ ਵੱਧ ਬਦਨਾਮ ਹੋ ਗਈ। ਕਹਿੰਦੇ ਬਾਈ ਇਸ ਕਿਸਮ ਨੂੰ ਖੇਤ ਦੇ ਵਿੱਚ ਵੜਨ ਨਹੀਂ ਦੇਣਾ। ਪਹਿਲੀ ਗੱਲ ਤਾਂ ਦੇਖੋ ਬਾਈ, ਮਿਹਨਤ ਕਿਸਾਨ ਦੀ ਜਾਰੀ ਹੁੰਦੀ ਆ। ਕਿਸਾਨ ਕੋਈ ਮਾੜੀ ਸਪਰੇਅ ਨਹੀਂ ਕਰਦਾ, ਮਾੜੀ ਕੋਈ ਖਾਦ ਨਹੀਂ ਪਾਉਂਦਾ, ਮਾੜੀ ਕੋਈ ਦੇਖੋ ਖੇਚਲਾ ਨਹੀਂ ਕਰਦਾ, ਠੀਕ ਹੈ। ਦੂਸਰੀ ਗੱਲ, ਮੇਨ ਵਾਤਾਵਰਨ ਵੀ ਜ਼ਰੂਰੀ ਹੈ, ਮੌਸਮ ਦਾ ਵੀ ਸਾਥ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਪਿਛਲੇ ਤਿੰਨ ਚਾਰ ਸਾਲ ਕਾਫੀ ਵਧੀਆ ਝਾੜ ਰਹੇ, ਕਣਕਾਂ ਦੇ ਝਾੜ ਵਧੀਆ ਰਹੇ, ਝੋਨੇ ਦੇ ਵਧੀਆ ਝਾੜ ਰਹੇ। ਇਸ ਸਾਲ ਜੇ ਗੱਲ ਕਰੀਏ, ਅਗਸਤ ਮਹੀਨਾ ਠੀਕ ਸੀਗਾ। ਅਗਸਤ ਤੋਂ ਬਾਅਦ ਸਤੰਬਰ ਮਹੀਨੇ ਦੀ ਪੰਦਰਾਂ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਜਿਹੜਾ ਮੌਸਮ ਰਿਹਾ, ਉਹ ਝੋਨੇ ਦੀ ਫਸਲ ਦੇ ਲਈ ਅਨੁਕੂਲ ਨਹੀਂ ਸੀਗਾ, ਕਿਉਂਕਿ ਜੇ ਗੱਲ ਕਰੀਏ ਅਗਸਤ ਤੋਂ ਬਾਅਦ ਸਤੰਬਰ, ਦਸ ਬਾਰਾਂ ਸਤੰਬਰ ਤੱਕ ਫਸਲਾਂ ਬੜੀਆਂ ਵਧੀਆ ਸੀ। ਫਸਲਾਂ ਦਾ ਜਿਹੜਾ ਝੋਨੇ ਦੀ ਫਸਲ ਨੇ ਵਧੀਆ ਝਾੜ ਦੇਣਾ, ਕਿਸਾਨਾਂ ਨੇ ਵਧੀਆ ਫੰਗੀਸਾਈਡ ਕੀਤੇ, ਵਧੀਆ ਸੁੰਡੀ ਵਾਸਤੇ ਵਰਤੇ, ਵਧੀਆ ਐਨ ਪੀ ਕੇ ਵਰਤੇ। ਉਹਦੇ ਵਰਤਣ ਦੇ ਬਾਵਜੂਦ ਕਿਸਾਨ ਕਹਿੰਦੇ ਇਸ ਸਾਲ ਰਿਜ਼ਲਟ ਨਹੀਂ ਮਿਲੇ। ਗੱਲ ਕਰਦੇ ਹਾਂ ਪੀ ਆਰ ਇੱਕ ਸੌ ਇਕੱਤੀ ਦੀ ਪਹਿਲਾਂ, ਕਿਉਂਕਿ ਬਈ ਜਿਹੜੀ ਪੀ ਆਰ ਇੱਕ ਸੌ ਇਕੱਤੀ ਹੈ, ਉਹਦਾ ਅੱਸੀ ਤੋਂ ਪਚਾਸੀ ਮਣ ਦਾ ਮੈਕਸੀਮਮ ਝਾੜ ਜਿਹੜਾ ਹੈਗਾ। ਵਿੱਚ ਕਿਸਾਨ ਭਰਾਵਾਂ ਦੇ ਚੰਗੀ ਵੀ ਰਹੀ ਹੈ ਕਿਸਮ, ਅਤੇ ਵਿੱਚ ਕਿਸਾਨ ਭਰਾਵਾਂ ਨੂੰ ਬਈ ਬੀਜ ਡੁਪਲੀਕੇਟ ਦੇ ਤੇ ਆਪਣੇ ਕਿਸਾਨ ਨੇ ਕਿਸਾਨਾਂ ਨੂੰ ਲੁੱਟ ਕੇ ਕਹਿੰਦੇ ਪੀ ਆਰ ਇੱਕ ਸੌ ਇਕੱਤੀ ਹੈ, ਵੇਚੀ ਕੇ ਇੱਕ ਸੌ ਇਕੱਤੀ ਕਹਿ ਕੇ ਕਿਸੇ ਦੇ ਡੋਗਰ ਪੂ ਡੋਗਰ ਨਿਕਲੇ, ਕਿਸੇ ਦੇ ਡੋਗਰ ਪੂਛਾ ਨਿਕਲੇ। ਉਹ ਬਹੁਤ ਗਲਤ ਗੱਲ ਆ ਬਈ। ਜੇ ਤੁਹਾਡੇ ਕੋਲ ਸੀਡ ਅਸਲੀ ਨਹੀਂ ਹੈਗਾ ਤਾਂ ਤੁਸੀਂ ਕਿਸੇ ਤੋਂ ਪ੍ਰਮੋਸ਼ਨ ਵੀ ਨਾ ਕਰਵਾਓ, ਠੀਕ ਹੈ। ਪ੍ਰਮੋਸ਼ਨ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਯਾਰ ਵੀ ਤੁਸੀਂ ਵੀ ਬਿੱਲ ਦੇਖ ਕੇ ਜਿਹੜੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰਿਆ ਕਰੋ। ਹੁਣ ਝਾੜ ਘਟਣ ਦੇ ਕਾਰਨ, ਪਹਿਲਾ ਕਾਰਨ ਦਾ ਬਈ ਗਰਮੀ ਇੰਨੀ ਸੀ ਵੀ ਜਿਹੜੀ ਸਤੰਬਰ ਮਹੀਨੇ ਦੀ ਗਰਮੀ ਪੈ ਗਈ, ਉਹਨੇ ਜਿਹੜਾ ਨੁਕਸਾਨ ਕੀਤਾ ਝੋਨੇ ਦੀ ਫਸਲ ਦਾ, ਉਹਦੇ ਵਿੱਚ ਤੇਲੇ ਦਾ ਸਭ ਤੋਂ ਜ਼ਿਆਦਾ ਅਟੈਕ ਸੀਗਾ। ਜੇ ਗੱਲ ਕਰੀਏ ਪੰਜ ਛੇ ਸਤੰਬਰ ਨੂੰ ਪਟਿਆਲਾ, ਸੰਗਰੂਰ, ਬਰਨਾਲਾ ਅਤੇ ਇੱਧਰ ਪਾਤੜਾਂ, ਮੂਨਕ ਸਾਈਡ ਚਲੇ ਜਾਈਏ, ਇੱਧਰ ਪਹਿਲਾਂ ਜਿਹੜਾ ਭੂਰੇ ਟਿੱਡੇ ਦਾ, ਹੋਪਰ ਦਾ ਸਭ ਤੋਂ ਵੱਧ ਹਮਲਾ ਆਇਆ, ਝੋਨੇ ਦੀ ਫਸਲ ਦਾ ਸਭ ਤੋਂ ਵੱਧ ਨੁਕਸਾਨ ਕੀਤਾ, ਕਿਉਂਕਿ ਝੋਨਾ ਡਿੱਗਣਾ ਸਟਾਰਟ ਹੋ ਗਿਆ। ਅਤੇ ਮੇਰੇ ਦੀ ਗੱਲ ਕਰੀਏ ਨੌ ਸਤੰਬਰ ਮਹੀਨੇ ਦੀ ਪੰਦਰਾਂ, ਬਾਰਾਂ, ਪੰਦਰਾਂ, ਵੀਹ ਤਰੀਕ ਤੱਕ ਜਿਹੜੇ ਕਿਸਾਨ ਭਰਾਵਾਂ ਨੇ ਨੋਰਮਲ ਫੰਗੀਸਾਈਡ, ਨੋਰਮਲ ਸੁੰਡੀ ਵਾਲੇ, ਨੋਰਮਲ ਤੇਲੇ ਵਾਲੇ ਵਰਤੇ, ਉਹਨਾਂ ਕਿਸਾਨ ਭਰਾਵਾਂ ਨੂੰ ਪੰਜਵੇਂ ਸੱਤਵੇਂ ਦਿਨ ਦੁਬਾਰੇ ਦਵਾਈ ਕਰਨੀ ਪੈ ਗਈ, ਕਿਉਂਕਿ ਜਦੋਂ ਸਤੰਬਰ ਦਸ ਬਾਰਾਂ ਸਤੰਬਰ ਤੋਂ ਲੈ ਕੇ ਵੀਹ ਸਤੰਬਰ ਤੱਕ ਜਦੋਂ ਆਪਣੇ ਕਿਸਾਨ ਭਰਾਵਾਂ ਨੇ ਸਪਰੇਹਾਂ ਕੀਤੀਆਂ, ਲੱਗਦਾ ਹੀ ਨਹੀਂ ਸੀ ਕਿਸੇ ਨੂੰ ਵੀ ਆਪਣੇ ਝੋਨਾ ਇੰਨਾ ਝਾੜ ਘਟਾ ਦੂਗਾ ਜਾਂ ਤੇਲੇ ਦਾ ਅਟੈਕ ਇੰਨਾ ਆ ਜਾਊਗਾ। ਫਿਰ ਕਿਸਾਨ ਭਰਾਵਾਂ ਨੇ ਪੰਜਵੇਂ ਦਿਨ, ਛੇਵੇਂ ਦਿਨ ਇਸ ਤਰ੍ਹਾਂ ਟੈਕਨੀਕਲ ਵਰਤੇ, ਕਿਸੇ ਨੇ ਐਸੀਵੇਡ ਵਰਤਿਆ, ਕਿਸੇ ਨੇ ਜਿਹੜੀ ਜਿਹਨੂੰ ਆਪਾਂ ਡਬਲ ਪਲੋਟ ਕਹਿੰਦੇ ਉਹ ਵਰਤੀ, ਪੈਕਸਾਲੋਨ ਵਰਤੀ, ਕਾਫੀ ਟੈਕਨੀਕਲ ਵਰਤੇ, ਪਰ ਉਹ ਵਰਤਣ ਦੇ ਬਾਵਜੂਦ ਕੋਈ ਕਹਿੰਦੇ ਵੀ ਨਜ਼ਾਰਾ ਜਿਹਾ ਨਹੀਂ ਆਇਆ। ਇੰਨਾ ਮਹਿੰਗਾ ਆਪਾਂ ਖਰਚਾ ਵੀ ਕਰ ਲਿਆ, ਪਰ ਫਸਲ ਵਰਾਇਟੀਆਂ ਵੀ ਵਧੀਆ ਲਾ ਲਈਆਂ, ਪਰ ਸਾਡੇ ਝਾੜ ਨਹੀਂ ਆਏ। ਪਹਿਲਾਂ ਤਾਂ ਮੌਸਮ ਬੜਾ ਚੰਗਾ ਹੋਣਾ ਬੜਾ ਜ਼ਰੂਰੀ ਹੈ ਅਤੇ ਕਿਉਂਕਿ ਆਪਣੀ ਮਿਹਨਤ ਜ਼ਰੂਰੀ ਹੁੰਦੀ ਹੈ ਅਤੇ ਪਰਮਾਤਮਾ ਜੇ ਹੱਥ ਰੱਖੇ ਟਾਈਮ 'ਤੇ, ਜੇ ਮੌਸਮ ਚੰਗਾ ਰਹੇ। ਲਾ ਲਓ ਇਸ ਸਾਲ ਸਾਰਾ ਹੀ ਅਕਤੂਬਰ ਲੰਘ ਗਿਆ, ਗਰਮੀ ਦੇ ਵਿੱਚ ਲੰਘਿਆ। ਇੱਕ ਦੋ ਦਿਨ ਦੀ ਹੁਣ ਜਿਹੜੀ ਮਾੜੀ ਮੋਟੀ ਠੰਡ ਆਈ ਹੈ ਅਤੇ ਹੁਣ ਕਣਕ ਦਾ ਹੀ ਬੀਜਣ ਦਾ ਜ਼ੋਰ ਹੈਗਾ। ਅਤੇ ਦੋ ਤਿੰਨ ਦਿਨ ਪਹਿਲਾਂ ਜਿਹੜੀ ਹੁਣ ਲੋ ਪੈ ਧੁੰਦ ਪੈਣ ਲੱਗ ਗਈ, ਧੂੰਏਂ ਦਾ ਲੇਪ ਬਣ ਗਿਆ, ਇਹਦੇ ਕਰਕੇ ਹੁਣ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਗਰਮੀ ਨਹੀਂ, ਪਹਿਲਾਂ ਗਰਮੀ ਕਾਫੀ ਸੀ। ਇਸ ਸਾਲ ਸਭ ਤੋਂ ਵੱਧ ਨੁਕਸਾਨ ਝੋਨੇ ਦਾ ਗਰਮੀ ਨੇ ਕੀਤਾ। ਕੋਈ ਦੇਖੋ ਵਰਾਇਟੀਆਂ ਮਾੜੀਆਂ ਨਹੀਂ ਹੈਗੀਆਂ, ਇੱਕ ਸੌ ਇਕੱਤੀ ਇਸ ਸਾਲ ਵੀ ਲੱਗੇ ਅਤੇ ਪਿਛਲੇ ਅਗਲੇ ਸਾਲ ਵੀ ਲੱਗਦੇ ਹੀ ਰਹਿਣੇ ਆ। ਫਲੋਪ ਵਰਾਇਟੀ ਨਹੀਂ ਹੁੰਦੀ, ਕਿਉਂਕਿ ਜਿਹੜੀਆਂ ਕਿਸਮਾਂ ਪਿਛਲੇ ਸਾਲ ਸੌ ਮਣ 'ਤੇ ਸੀ, ਇਸ ਸਾਲ ਪਝੱਤਰ ਅਤੇ ਅੱਸੀ ਦੇ ਘਰਾਂ 'ਚ ਰਹਿ ਗਈਆਂ। ਇੱਕ ਸੌ ਛੱਬੀ ਕਿਸੇ ਕਿਸਾਨ ਨੇ ਨਹੀਂ ਦੱਸਿਆ ਪਿਛਲੇ ਸਾਲ, ਕੋਈ ਕਹਿੰਦਾ ਬਾਈ ਮੇਰੇ ਪਚਾਨਵੇਂ ਪੈ ਗਈ, ਕੋਈ ਕਹਿੰਦਾ ਸੌ ਪੈ ਗਈ, ਇੱਕ ਸੌ ਦੋ ਤੋਂ ਤਿੰਨ ਤਿੰਨ ਮਣ ਤੱਕ ਵੀ ਝਾੜ ਰਿਹਾ। ਇਸ ਸਾਲ ਲਾ ਲਓ ਤੁਸੀਂ ਆਪ ਹੀ ਦੇਖ ਲਓ ਛੱਬੀ ਦਾ ਕਿੰਨਾ ਕੁ ਝਾੜ ਹੈ। ਚਲੋ ਠੀਕ ਹੈ, ਜਿਹੜਾ ਪਰ ਦੇ ਮੁਕਾਬਲੇ ਬਹੁਤ ਜਿਹੜਾ ਝਾੜ ਘੱਟ ਘੱਟ ਆਇਆ ਗਾ, ਕਿਉਂਕਿ ਪਿਛਲੇ ਸਾਲ ਕਾਫੀ ਵਧੀਆ ਵਰਾਇਟੀ। ਇਸ ਸਾਲ ਜੇ ਗੱਲ ਕਰੀਏ ਸੱਠ ਤੋਂ ਪੈਂਹਠ ਹਜ਼ਾਰ ਦੇ ਤੱਕ ਪਰਮਲ ਨਿਕਲੀ ਹੈ। ਇੱਕਾ ਦੁੱਕਾ ਕਿਸਾਨਾਂ ਦੇ ਸੱਤਰ ਸੱਤਰ ਬਹੱਤਰ ਹਜ਼ਾਰ ਦੀ ਹੋਈ ਹੋਊਗੀ, ਨਹੀਂ ਕਿਸੇ ਦੇ ਜਿਹੜੀ ਕਿਸਮ ਨਹੀਂ ਹੈਗੀ। ਜਿਵੇਂ ਕੁਛ ਕੁ ਕਿਸਮਾਂ ਜਿਹੜੀਆਂ ਲੇਟ ਲੱਗੀਆਂ ਸੀ, ਉਹ ਗਰਮੀ ਦੀ ਲਪੇਟ ਦੇ ਵਿੱਚ ਨਹੀਂ ਆਈਆਂ। ਇੱਕ ਜਿਹੜੇ ਆਪਾਂ ਝੋਨੇ ਜ਼ਿਆਦਾ ਕਿੱਤੇ ਲਾਉਂਦੇ ਹਾਂ, ਉਹ ਜਿਹੜੇ ਕਾਫੀ ਕਾਮਯਾਬ ਨਹੀਂ ਹੁੰਦੇ। ਚੱਲ ਜਦੋਂ ਮੌਸਮ ਸਾਥ ਦਿੰਦਾ ਫਿਰ ਸਾਰਾ ਕੁਛ ਹੀ ਹੋ ਜਾਂਦਾ। ਥੋੜ੍ਹੀਆਂ ਜਿਹੀਆਂ ਆਪਾਂ ਨੂੰ ਵਰਾਇਟੀਆਂ ਵੀ ਮਾੜੀਆਂ ਪਿਛੇਤੀਆਂ ਲਾਉਣੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਨੇ ਬੀਜਣੀ ਤਾਂ ਕਣਕ ਹੀ ਹੁੰਦੀ ਵੀਹ ਨਵੰਬਰ ਤੱਕ, ਜਿਹੜੀ ਆਪਾਂ ਮਰਜ਼ੀ ਕਣਕ ਬੀਜ ਲਈਏ। ਸਭ ਤੋਂ ਝੋਨੇ ਦੇ ਝਾੜ ਘਟਣ ਦਾ ਕਾਰਨ ਇਹੀ ਬਣਿਆ ਕਿ ਮੌਸਮ ਨੇ ਇਸ ਵਾਰ ਸਾਥ ਨਹੀਂ ਦਿੱਤਾ, ਕਿਸਾਨਾਂ ਨੇ ਮਿਹਨਤ ਕੀਤੀ ਹੈ। ਚਲੋ ਝਾੜ ਤਾਂ ਵੱਧਦੇ ਘਟਦੇ ਰਹਿੰਦੇ ਆ, ਕਿਸਾਨ ਫਸਲ ਤਾਂ ਲਾਉਣੀ ਦੇਖੋ ਛੱਡਦੇ ਨਹੀਂ। ਜੇ ਝੋਨੇ ਦਾ ਝਾੜ ਘੱਟ ਗਿਆ, ਕਣਕ ਦਾ ਬੀਜਣੋਂ ਰਹੇ ਨਹੀਂ, ਸਾਰਾ ਕੁਛ ਚੱਲਦਾ, ਇਹ ਚੱਲਦਾ ਰਹਿੰਦਾ। ਵਰਾਇਟੀਆਂ ਚੰਗੀਆਂ ਮਾੜੀਆਂ ਆਉਂਦੀਆਂ ਰਹਿੰਦੀਆਂ, ਜਿਹੜੀਆਂ ਵਰਾਇਟੀਆਂ ਇਸ ਸਾਲ ਤੁਹਾਨੂੰ ਲੱਗਿਆ ਮਾੜੀਆਂ, ਅਗਲੇ ਸਾਲ ਕੀ ਪਤਾ ਇਹ ਤੋਂ ਵੱਧ ਟੋਪ ਕਰ ਜਾਣ। ਅਤੇ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖੀਏ, ਐਵੇਂ ਵਾਲਾ ਉਹ ਨਹੀਂ ਕਰਨਾ ਚਾਹੀਦਾ। ਇਸ ਸਾਲ ਵੱਡੀ ਮਾਰ ਮੌਸਮ ਦੀ ਪਈ ਆ, ਮੌਸਮ ਦੇ ਕਰਕੇ ਝੋਨੇ ਝਾੜ ਘਟਿਆ ਹੈਗਾ। ਧੰਨਵਾਦ।